ਪਿਛਲੇ ਕਰੀਬ ਦੋ ਸਾਲਾਂ ਤੋਂ ਮੋਹਾਲੀ ਮੋਰਚੇ ਤੋਂ ਲਾਪਤਾ ਹੋਏ ਸੁਰਜੀਤ ਸਿੰਘ ਖਾਲਸਾ ਦੀ ਉਡੀਕ ਕਰਦੇ ਕਰਦੇ ਉਹਨਾਂ ਦੀ ਮਾਤਾ ਭਰਾਵਾਂ ਬਾਈ ਵੀ ਜਹਾਨ ਨੂੰ ਅਲਵਿਦਾ ਕਹੇ ਗਈ। ਸਵਰਗਵਾਸੀ ਭਰਾਵਾਂ ਬਾਈ ਆਪਣੇ ਆਖਰੀ ਸਮੇਂ ਤੱਕ ਆਪਣੇ ਪੁੱਤਰ ਦੀ ਉਡੀਕ ਕਰਦੀ ਰਹੀ। ਉਹਨਾਂ ਦੀ ਅੰਤਿਮ ਅਰਦਾਸ ਪਿੰਡ Gorasiya Khan Mohammed ਗੁਰਦੁਆਰਾ ਸਾਹਿਬ ਵਿਖੇ ਹੋਈ। ਪਰਿਵਾਰ ਦੀਆਂ ਅੱਖਾਂ ਅੱਜ ਵੀ ਆਪਣੇ ਭਰਾ ਸੁਰਜੀਤ ਸਿੰਘ ਖਾਲਸਾ ਨੂੰ ਉਡੀਕ ਰਹੀਆਂ ਸਨ। ਇਸ ਮੌਕੇ ਉਹਨਾਂ ਦੇ ਸਪੁੱਤਰ ਸਤਨਾਮ ਸਿੰਘ, ਸਪੁੱਤਰ ਮਨਜੀਤ ਸਿੰਘ ਰਾਜੂ, ਸਪੁੱਤਰ ਡਾਕਟਰ ਸੁਖਵਿੰਦਰ ਪਾਲ ਸਿੰਘ, ਸਪੁੱਤਰ ਮਹਿੰਦਰ ਸਿੰਘ ਜਵਾਈ, ਗੁਰਮੇਲ ਸਿੰਘ ਲੱਖਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਰਹੇ। ਰਿਪੋਰਟ ਤਵਨਿੰਦਰ ਸਿੰਘ ਪਨੇਸਰ, ਪੱਤਰਕਾਰ, ਲੁਧਿਆਣਾ।
ਦੁਨੀਆ ਛੱਡ ਕੇ ਜੀ ਜਿਉਂਦਿਆਂ ਨੂੰ, ਦੁਨੀਆ ਛੱਡ ਕੇ ਜੀ। ਤੇ ਮਹਾਂਪੁਰਸ਼ ਧਾਰਨਾ ਕਰਦੇ ਸੀ, ਉਹ ਸਾਧੂ ਹੋਇਆਂ ਨਾਲ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਹੋਇਆਂ ਨਾਲ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।